ਔਰ ਸਾਹਮਣੇ ਪਹਿਲਵਾਨ ਹੈ ਮੇਰੇ ਮਿੱਤਰੋ, ਲੈ ਵੀ ਪਹਿਲਵਾਨ ਨੋਟ ਕਰ ਲੈ, 35 ਬਣੇ ਐ, ਆਓ 36 ਮਾਰਨੇ ਪੈਣੇ ਐ ਛੱਕੇ, ਆਓ 6 ਮਾਰਨੇ ਪੈਣੇ ਐ। ਆਓ ਸਾਹਮਣੇ ਇਧਰਲੇ ਪਾਸੇ, ਆਓ ਸਾਹਮਣੇ, ਸਾਹਮਣੇ, ਸਾਹਮਣੇ ਛੱਕਾ ਫੇਰ ਜਿਹੜਾ ਕਿਤੇ ਵੱਜ ਗਿਆ, ਮੈਚ ਸਮਾਪਤ।
ਲਓ ਪੈ ਗਈ ਬਲ ਫੇਰ ਇਧਰਲੇ ਪਾਸੇ, ਸਿਰਾ ਲੱਗਿਆ ਹੈ ਬਾਈ।
ਵਾਕਈ ਵਾਕਈ ਸਿਰਾ ਲੱਗਿਆ ਹੋਇਆ ਹੈ। ਰਨ 4, ਆਓ ਬਾਰਡਰੋਂ ਪਾਰ ਜੁੜ ਗਿਆ ਹੈ। ਰਨ 4 ਦਾ ਵਾਧਾ ਜਿਹੜਾ ਕਹਿੰਦੇ ਹੋ ਗਿਆ ਹੈ।
ਗੱਡੀ ਆਉਂਦੇ ਐ ਮਹਿਤਪੁਰੀਏ ਵੀ ਪੁੱਜੇ ਆ, ਪਵਨ ਹੋਣੀਂ ਭਲਵਾਨ ਵਰਗੇ ਵੀਰ ਐ। ਅੱਜ ਪੰਡਤ ਜੀ ਪੁੱਜੇ ਹੋਏ ਨੇ, ਪਰ ਵਾਹ ਤੇਰੇ ਨਾਲ ਨੰਗਲਾਂ ਵਾਲਾ ਸਿਰਾ ਕਰਾ ਗਿਆ। ਕੁਝ ਕੁ ਬਾਕੀ ਰਹਿ ਗਏ ਇਧਰਲੇ ਪਾਸੇ। ਵਾਹ ਤੇਰੇ ਨੌਜਵਾਨਾਂ, ਮੁੰਡਾ ਕਹਿੰਦੇ ਖੜਕਾ ਦੜਕਾ ਕਰਾਉਂਦਾ ਹੈ। ਆ ਟੋਨੀ ਸੱਭਰਵਾਲ ਪੁੱਜਿਆ ਬਾਈ ਸਾਡਾ, ਬਹੁਤ ਬਹੁਤ ਧੰਨਵਾਦ ਆ ਕਹਿੰਦੇ ਟੋਨੀ ਦਾ। ਤੇ ਕੁਲਦੀਪ ਸਾਡਾ ਯਾਰ ਬੈਠਾ ਕਹਿੰਦੇ ਇੰਗਲੈਂਡ ਯੂਕੇ ਦੇ ਵਿੱਚ। ਉਧਰ ਹਰਮਨ ਸੰਧੂ ਵਰਗੇ ਭਰਾ ਵੀ ਕਹਿੰਦੇ ਪੁੱਜੇ ਨੇ, ਅਮਨ ਗੱਬੀ ਹੋਣੀਂ ਵੀ ਪੁੱਜ ਗਏ ਭਰਾ ਸਾਡੇ, ਬਹੁਤ ਵੱਡਾ ਧੰਨਵਾਦ ਹੈ। ਅਮਨ ਕਹਿੰਦੇ ਸੂਰੇ ਦੀ ਗੱਲ ਚੱਲੀ, ਅਮਨ ਗੱਬੀ ਛੋਟਾ ਵੀਰ ਹੈ ਤੇ ਨਾਲ ਕਹਿੰਦੇ ਹਰਮਨ ਸੰਧੂ ਭਰਾ ਸਾਡਾ, ਸਾਰੇ ਸਤਿਕਾਰ ਦੇ ਯੋਗ ਨੇ ਤੇ ਸਾਰਿਆਂ ਦਾ ਧੰਨਵਾਦ ਹੈ। ਬਾਈ ਜੀ ਕਰੀਏ ਸ਼ੁਰੂਆਤ। ਬਹੁਤ ਵੱਡਾ ਮੈਂ ਧੰਨਵਾਦ ਕਰਦਾ ਹਾਂ। ਇਧਰਲੇ ਪਾਸੇ ਪ੍ਰਿੰਸ ਬਈ ਹੋ ਤਗੜਾ ਨੌਜਵਾਨਾ, ਅੱਜ ਪਟਾਕੇ ਪਾਉਣੇ ਪੈਣੇ ਐ। ਹੁਸੈਨਾਬਾਦੀਆ ਪ੍ਰਿੰਸ ਹੈ ਤੇ ਕਹਿੰਦੇ
ਔਰ ਫੈਸਲੇ ਵੇਖਾਂਗੇ। ਰਨ 6, ਆਓ ਪਹਿਲੀ ਦੇ, ਪਹਿਲੀ ਦੇ, ਪਹਿਲੀ ਦੇ ਕਮਾਲ ਕਰ ਦਿੱਤੀ ਐ। ਆਓ ਪਹਿਲੀ ਦੇ ਛੱਕਾ ਵੱਜ ਗਿਆ। ਆਓ ਗੁਰੂ ਨਾਨਕਪੁਰ ਮੁਹੱਲੇ ਵਾਲਾ ਮੁੰਡਾ ਵੀ ਕਹਿੰਦੇ ਕਮਾਲ ਕਰੀ ਤੁਰਿਆ ਆਉਂਦਾ ਹੈ। ਅੱਜ ਦੇ ਕਹਿੰਦੇ ਪੱਪੂ ਭੁੱਟਾ।
ਵਿਸ਼ੇਸ਼ ਤੌਰ ਤੇ ਪੁੱਜਿਆ ਹੈ, ਬਹੁਤ ਬਹੁਤ ਧੰਨਵਾਦ ਹੈ, ਵੱਡੇ ਚੈਨਲ ਦੀ ਗੱਲ ਹੈ। ਰਾਜਵਿੰਦਰ ਸਿੰਘ ਜੀ ਰਾਜਾ ਸਰਪੰਚ ਸਾਹਿਬ ਆ ਗਏ, ਵਾਹ। ਦਰਗਾਹਬਾਦ ਦੇ ਵਿਸ਼ੇਸ਼ ਤੌਰ ਤੇ ਪੁੱਜ ਗਿਆ ਹੈ। ਇਹ ਵੀ ਕਹਿੰਦੇ ਸ਼ੁਰੂ ਤੋਂ ਜੁੜਿਆ ਨਾਲ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਤੁਹਾਡਾ।
ਵਾਕਈ ਵਾਕਈ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਸਰਪੰਚ ਸਾਹਿਬ ਹੋਣਾਂ ਦਾ ਵੀ ਧੰਨਵਾਦ ਕਰਦੇ ਆ।
ਮੰਨੇ ਕਰਾ ਦੇ, ਕਰਾ ਦੇ।
ਸਾਡੇ ਨਿਆਣੇ ਅਰਮਾਨ ਭਾਈ, ਉਹਨਾਂ ਨੂੰ
ਮਾਣ ਤੇ ਸਨਮਾਨ ਕੀਤੇ ਜਾ ਰਹੇ ਕਹਿੰਦੇ, ਬਹੁਤ ਬਹੁਤ ਕਹਿੰਦੇ ਧੰਨਵਾਦ।
ਹਾਂ, ਲੈ ਆਂਦੀ, ਲੈ ਆਂਦੀ। ਆ ਪੈ ਗਈ ਬਾਲ ਇਧਰਲੇ ਪਾਸੇ, ਇੱਧਰ ਇਹ ਚੈਨੀ ਆ ਮੇਰੇ ਵੀਰੋ, ਇਹ ਕਹਿੰਦੇ ਚੈਨੀ ਆ। ਉਧਰ ਨੂਰ ਸਾਡਾ ਵੀਰ ਆ, ਦੁਨੀਆ ਤੇ ਚਰਚੇ ਕਹਿੰਦੇ ਹੁੰਦੇ ਆ। ਇਧਰ ਪੈ ਗਈ ਬਾਲ ਫੇਰ, ਓ ਹੋ ਹੋ ਹੋ, ਆਹ ਸਿਰਾ ਲੱਗਿਆ ਮੇਰੇ ਵੀਰੋ।
ਸਿਰਾ ਲੱਗ ਗਿਆ, ਸਿਰਾ ਲੱਗ ਗਿਆ, ਛੱਕਾ ਫੇਰ ਵੱਜ ਗਿਆ।
ਬਾਈ ਬਹੁਤ ਤਗੜਾ ਖੇਡਿਆ ਇਧਰਲੇ ਪਾਸੇ, ਕੱਲੇ ਕੱਲੇ ਛੱਕੇ ਦਾ ਲੈ ਵੀ ਸਾਹਿਲ ਨੂੰ ਰੁਪਈਆ 11 11 ਦਿੱਤਾ ਗਿਆ, ਇੱਕ ਸਪੈਸ਼ਲ ਸ਼ੀਲਡ ਦਿੱਤੀ। ਉਧਰ ਜਾਣ ਪਹਿਚਾਣ ਕੀਤੀ ਜਾ ਰਹੀ ਹੈ ਟੀਮਾਂ ਦੇ ਨਾਲ ਖੇਡ ਗਰਾਊਂਡ ਦੇ ਵਿੱਚ।
ਹਾਂਜੀ, ਜੌਂਟੀ। ਇਹ ਖੁੰਡ ਪੁੱਟੇ ਪੁੱਟੇ ਹੋ ਗਏ ਹੁਣ ਜਿਹੜੇ ਉਹ ਆ।
ਬਹੁਤ ਬਹੁਤ ਕਹਿੰਦੇ ਧੰਨਵਾਦ ਇਧਰਲੇ ਪਾਸੇ ਪ੍ਰਦੀਪ।
ਹੁਣ ਸਾਰੀ ਗੱਲ ਜਿਹੜੀ ਪਿੰਡ ਵਾਲਿਆਂ ਦੇ ਖੜ ਗਈ ਐ। ਲੈ ਵੀ ਵੱਡੇ ਬਾਈ, ਪਿੰਡ ਵਾਲਿਆਂ ਦੇ ਖੜ ਗਈ ਐ। ਆਓ 2100 ਦੇ ਹੋਣੇ, 2100 ਦੇ ਹੋਣੇ ਆ। ਗੱਲਾਂ ਟਿਕਾਣੇ ਲੱਗਣਗੀਆਂ, ਪਰ ਇਧਰਲੇ ਪਾਸੇ ਬਾਲ ਪਹਿਲੀ ਮੁੰਡੇ ਨੇ ਟੌਪ ਦੀ ਕਰ ਦਿੱਤੀ ਐ। ਆਕਾਸ਼। ਹਾਂ ਵੀਰੇ, ਕਰੀਏ, ਕਰੀਏ, ਮੈਚ ਕੰਟੀਨਿਊ ਰੱਖੀਏ। ਬਾਲ ਲਾਈਨ ਤੇ ਖੜੀ ਐ। ਪਿੰਡ ਵਾਲੇ ਕਿੰਨੇ ਮਾਰਦੇ ਆ ਔਰ ਕਿੰਨੇ ਦਾ ਟਾਰਗੇਟ ਦਿੰਦੇ ਆ, ਗੱਲ ਸਮੇਂ ਦੀ ਹੋਣੀ ਐ।
ਇਹਨਾਂ ਦੇ ਮੌਜੂਦਾ ਸਰਪੰਚ ਦੀ ਵੱਡੀ ਸਪੋਰਟ ਹੈ ਤੇ ਸਰਪੰਚ ਵੀ ਪੁੱਜੂ ਅਗਲੇ ਮੈਚ ਦੇ ਵਿੱਚ।
ਫੇਰ ਤੋਂ ਤਿਆਰ ਬਰ ਤਿਆਰ ਏ ਵੀਰੇ, ਆਈਏ ਜਲਦੀ ਨਾਲ। ਜਲਦੀ ਨਾਲ।
ਅਗਲਾ ਬੱਲੇਬਾਜ਼ ਵੀ ਆ ਜਾਏ ਤੇ ਨਾਲ ਟਾਸ ਕਰਾ ਦਈਏ। ਕਿਹਨਾਂ ਦਾ ਮੈਚ ਆ ਬਾਈ? ਲਵੀ ਗੋਰੀ, ਗੌਰਵ ਬਾਈ ਸਾਡਾ ਘਾਰੂ ਸਾਹਿਬ।
ਹਾਂਜੀ ਪ੍ਰਦੀਪ ਜੀ, ਅੱਜ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ, ਕਿਉਂਕਿ ਅੱਜ ਕੱਲ੍ਹ ਨੌਜਵਾਨ ਜਿਹੜੇ ਹੈਗੇ ਨਸ਼ਿਆਂ ਵੱਲ ਜਾ ਰਹੇ ਨੇ, ਪਰ ਜਿਹੜੀ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਵੱਲੋਂ ਵੀ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਤੇ ਤੁਹਾਡੇ ਵੱਲੋਂ ਵੀ ਇੱਕ ਉਪਰਾਲਾ ਕੀਤਾ ਜਾ ਰਿਹਾ, ਜਿਹੜੇ ਨੌਜਵਾਨ ਨੇ ਖੇਡਾਂ ਵੱਲ ਧਿਆਨ ਦੇਣ। ਇਸੇ ਦੇ ਸੰਬੰਧ ਵਿੱਚ ਅੱਜ ਮੈਚ ਵੀ ਕਰਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਸਾਡੇ ਮੁਹੱਲਾ ਬਬਰੀਕ ਨਗਰ ਦੇ ਵਿੱਚ ਵੀਰ ਅਜੇ ਮੱਟੂ ਦੀ ਯਾਦ 'ਚ ਕ੍ਰਿਕਟ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਵਾ। ਸੋ ਸਾਰੇ ਸਾਡੇ ਇਲਾਕਾ ਨਿਵਾਸੀਆਂ ਦਾ, ਮੁਹੱਲਾ ਨਿਵਾਸੀਆਂ ਦਾ ਤੇ ਲਾਗੇ ਪਾਸੇ ਦੇ ਜਿੰਨੇ ਸਾਡੇ ਪਿੰਡ ਵਾ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਅੱਜ ਦਾ ਉਪਰਾਲਾ ਕਰਾਇਆ ਜਾ ਰਿਹਾ ਵਾ।
ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਬਿਲਕੁਲ, ਸਰਕਾਰ ਵੱਲੋਂ ਜਿਹੜੀ ਮੁਹਿੰਮ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਉਸੇ ਦੇ ਤਹਿਤ ਅੱਜ ਵੀ ਆਪਾਂ ਦੇਖੀਏ ਕਿ ਇੱਥੇ ਅੱਜ ਨਰੋਲ ਪਿੰਡ ਪੱਧਰ ਦੇ ਮੈਚ ਕਰਾਏ ਜਾ ਰਹੇ ਆ। ਕੋਈ ਬਾਹਰੀ ਖਿਡਾਰੀ ਨਹੀਂ ਪਾਉਣ ਦਿੱਤਾ ਜਾ ਰਿਹਾ ਤੇ ਜੋ ਇੱਥੇ ਲਗਾਤਾਰ ਦੇਖਿਆ ਨੌਜਵਾਨਾਂ ਦੇ ਵਿੱਚ ਜੋ ਉਤਸ਼ਾਹ ਵਾ, ਜੋ ਜੋਸ਼ ਵਾ, ਉਹ ਬਹੁਤ ਹੀ ਕਾਬਿਲੇ ਤਾਰੀਫ ਆ ਤੇ ਉਹਨਾਂ ਦੀ ਖੇਡ ਆ ਜਿਹੜੀ, ਉਹ ਬਹੁਤ ਹੀ ਕਹਿ ਲਓ ਵੀ ਵਧੀਆ ਖੇਡ ਵਾ, ਵਧੀਆ ਖੇਡ ਦਾ ਮੁਜ਼ਾਹਰਾ ਕਰ ਰਹੇ ਇੱਥੇ ਅੱਜ।
ਰਾਣਾ ਜੀ, ਅੱਜ ਇੱਕ ਵਿਸ਼ੇਸ਼ ਉਪਰਾਲਾ ਕਹਿ ਸਕਦੇ ਹਾਂ ਆਪਾਂ।
ਹਾਂਜੀ।
ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਜਿਹੜਾ ਹੈਗਾ ਇੱਕ ਉਪਰਾਲਾ ਕੀਤਾ ਜਾ ਰਿਹਾ।
ਕਿ ਨੌਜਵਾਨਾਂ ਨੂੰ ਖੇਡਾਂ ਵੱਲ ਜਿਹੜਾ ਹੈਗਾ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਆ?
ਭਾਜੀ, ਅਸੀਂ ਅੱਜ ਦੇ ਇਸ ਦਿਨ ਨੂੰ ਬਹੁਤ ਵਧੀਆ ਮੰਨਦੇ ਹਾਂ, ਵਧਾਈਆਂ ਦਿੰਦੇ ਆਪਣੇ ਸਾਰੇ ਭਰਾਵਾਂ ਨੂੰ ਔਰ ਆਪਣੇ ਪ੍ਰਧਾਨ ਜੀ ਪ੍ਰਦੀਪ ਸ਼ੇਰਪੁਰ ਜੀ ਨੂੰ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ। ਅੱਜ ਦੇ ਟਾਈਮ 'ਚ ਖੇਡਾਂ ਬਹੁਤ ਜ਼ਰੂਰੀ ਆ ਔਰ ਇਹ ਸਾਰਾ ਹੀ ਇੱਕ ਸਪੋਰਟ ਦੇ ਨਾਲ ਚੱਲਦਾ ਹੈ। ਚਲੋ, ਸਾਰਿਆਂ ਨੇ ਰਲ ਕੇ ਬਹੁਤ ਵਧੀਆ ਕੀਤਾ। ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਆਪਣੇ ਵੱਲੋਂ।